ਲਓ ਵੀ ਮਿੱਤਰੋ, ਅੱਜ ਆਪਣੇ ਨਾਲ ਵੀਰ ਜੀ ਫਤਿਹ ਸਿੰਘ ਜੀ, ਭੈਣ ਜੀ Wahenoor ਕੌਰ ਜੀ, ਦੋਏ ਆਪਣੇ ਮਹਿਮਾਨ ਬਣ ਕੇ ਆਏ ਨੇ ਭਾਈ। ਆਪਾਂ ਗੱਲਾਂ ਬਾਤਾਂ ਕਰਨੀਆਂ ਨੇ, ਗੱਲਾਂ ਬਾਤਾਂ ਕਰਨੀਆਂ ਨੇ ਕਿਹੜੀਆਂ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਫਤਿਹ ਸਿੰਘ ਦੱਸੂ ਪਹਿਲਾਂ। ਫਤਿਹ ਦੱਸ ਵੀ।
ਅਮ ਪਹਿਲਾਂ ਮੈਂ ਕਹਾਂਗਾ ਸਤਿ ਸ਼੍ਰੀ ਅਕਾਲ।
ਹਾਂਜੀ।
ਅਸੀਂ ਅੱਜ ਕਵਾਂਗੇ ਅਮ, ਅਪ ਪੰਜਾਬੀ ਬੋਲਣੀ ਲਾਊ ਜ਼ਰੂਰੀ ਕਿਉਂ ਆ ਘਰ 'ਚ।
ਠੀਕ ਆ, ਹੁਣ ਵਾਹਿਨੂਰ ਵੀ ਦੱਸੂਗੀ।
ਪੰਜਾਬੀ ਤਾਂ ਜ਼ਰੂਰੀ ਆ 'cause- ਕਿਉਂਕਿ ਹਮ ਸਕੂਲ 'ਚ ਨਹੀਂ ਬੋਲ ਸਕਦੇ, ਘਰੇ ਘਰੇ ਬੋਲ ਸਕਦੇ ਹਾਂ ਆਪਣੇ ਮੰਮਾ ਪਾਪਾ ਤੇ ਆਪਣੀ ਦਾਦੀ ਤੇ ਦਾਦੂ ਤੇ ਨਾਨੂ ਤੇ ਨਾਨੀਆਂ ਦੇ ਮੂਹਰੇ।
ਨਹੀਂ ਜ਼ਰੂਰੀ ਕਿਉਂ ਆ? ਉਹ ਤਾਂ ਚੱਲ ਠੀਕ ਆ, ਆਪਾਂ ਸਕੂਲ 'ਚ ਬੋਲ ਸਕਦੇ ਹਾਂ ਜਾਂ ਘਰੇ ਵੀ, ਪੰਜਾਬੀ ਜ਼ਰੂਰੀ ਕਾਹਤੇ ਹੁੰਦੀ ਆ, ਵੀ ਇਹ ਆਪਾਂ ਨੂੰ ਕਾਹਤੇ ਬੋਲਣੀ ਚਾਹੀਦੀ ਆ?
ਪੰਜਾਬੀ ਪੰਜਾਬੀ ਤਾਂ ਜ਼ਰੂਰੀ ਆ because culture ਦੀ ਵੀ ਆ, ਨਾਲੇ ਬਾਬੇ ਵੀ ਬੋਲਦੇ ਤੇ ਤਾਂ ਕਰਕੇ ਆਪਾਂ ਵੀ ਬੋਲਣਾ।
ਬਾਬੇ ਕਿਹੜੇ ਦੀ ਗੱਲ ਕਰਦੇ ਤੁਸੀਂ?
ਅਮ ਬਾਬੇ ਕਰਦੇ
ਸ੍ਰੀ ਨਾਨਕ ਸਾਹਿਬ।
ਹਾਂ।
ਗੁਰੂ ਨਾਨਕ ਸਾਹਿਬ ਦੀ।
ਹਾਂਜੀ, ਬਾਬੇ ਨਾਨਕ ਦੀ ਬੋਲੀ ਆ ਇਹ। ਤੇ ਆਪਾਂ ਫਿਰ ਕੌਣ ਹੁੰਨੇ ਆ?
ਬ- ਪੰਜਾਬੀ
ਪੰਜਾਬੀ। ਤੇ
ਅੱਛਾ।
ਸਰਦਾਰ ਹੈ
Punjab ਤੋਂ ਆ।
ਅੱਛਾ
ਸਰਦਾਰ ਹੁੰਦੇ ਆ।
ਤੇ ਸਟਾਰ ਉਹ ਹੁੰਦੇ ਨੇ ਜਿਹੜੇ ਜਿਹੜੇ ਜਿਹਦੇ ਕੰਮ ਜਿਹੜੇ ਗੋਰਿਆਂ ਨਾਲ ਪੰਜਾਬੀ ਨਹੀਂ ਬੋਲਦੇ ਹੁੰਦੇ, ਫਿਰ ਕੁਝ ਉਹਨਾਂ ਨੂੰ ਆਪਣੀ ਲੈਂਗੁਏਜ ਨਹੀਂ ਸਮਝ ਆਉਂਦੀ।
ਠੀਕ ਆ ਜੀ।
ਪੰਜਾਬੀ ਤਾਂ ਜ਼ਰੂਰੀ ਆ ਹਨਾ ਬੋਲਣ ਲਈ।
ਜ਼ਰੂਰੀ ਨਹੀਂ, ਜ਼ਰੂਰੀ।
ਜ਼ਰੂਰੀ ਹਨਾ।
ਜ਼ਰੂਰੀ।
ਹਨਾ, ਨਹੀਂ ਕੋਈ ਜਾਣਾ, ਨਹੀਂ ਕੋਈ ਜਾਣਾ ਜਿਵੇਂ ਘਰ ਚ ਆ ਜੇ ਹਨਾ, ਨਹੀਂ ਆਪਾਂ ਨੂੰ ਬੋਲਣ ਨਹੀਂ ਆਉਂਦੀ ਆਉਂਦੀ ਹਨਾ, ਜਿਵੇਂ ਇੰਡੀਅਨ ਆ ਜੇ ਫਿਰ ਉਹ ਆਪਣੇ ਨਾਲ ਬੋਲਣਗੇ ਕਿਵੇਂ?
ਹਾਂਜੀ।
ਆਪਣੇ ਫਰੈਂਡ ਨਹੀਂ ਬਣਨਗੇ।
ਹਾਂ। ਬਿਲਕੁਲ ਬਿਲਕੁਲ, ਜਿਵੇਂ ਵੀ ਆਪਾਂ ਕਈ ਵਾਰ ਆਪਾਂ Punjab ਜਾਂਦੇ ਆ, ਉੱਥੇ Punjab ਕੀ ਆ ਆਪਣਾ
ਹਾਂ ਆ- ਆਪ- ਆਪਣਾ ਪਿੰਡ ਤੇ ਕਲਚਰ।
ਆਪਣਾ ਪਿੰਡ।
ਹਾਂ, ਆਪਣਾ ਪਿੰਡ ਆ, ਆਪਣਾ ਦੇਸ਼ Punjab. ਕਈ ਵਾਰ ਜਦੋਂ ਆਪਾਂ Punjab ਜਾਵਾਂਗੇ, ਉੱਥੇ ਜੇ ਆਪਾਂ ਨੂੰ ਪੰਜਾਬੀ ਨਹੀਂ ਆਉਂਦੀ ਬੋਲਣੀ ਤਾਂ ਫਿਰ ਕੀ ਦਿੱਕਤ ਆਊਗੀ ਆਪਾਂ ਨੂੰ, ਦੱਸੋ ਭਾਈ।
ਹਾਂ ਫਿਰ ਕੀ ਕਰਾਂਗੇ ਫਿਰ ਆਪਣੇ ਫਰੈਂਡ ਨਹੀਂ ਬਣਨਗੇ, ਆਪਾਂ ਨੂੰ ਬੋਲਣਾ ਨਹੀਂ, ਫਿਰ ਆਪਾਂ ਬੋਲਣੇ ਨਹੀਂ ਸਕਦੇ ਪੰਜਾਬੀ, ਆਪਾਂ ਨੂੰ ਉਹ ਕਿਵੇਂ ਸਮਝਣਗੇ ਜਿਹੜੇ ਇੰਡੀਆ ਦੇ ਜਿਵੇਂ ਨਾਨੂ, ਦਾਦੀ, ਦਾਦੂ।
ਹਾਂ, ਉੱਥੇ ਦੇ ਫਰੈਂਡ ਨੇ ਜਿਹੜੇ ਪਿੰਡਾਂ ਵਾਲੇ, ਕਿਉਂਕਿ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ।
ਹਾਂਜੀ ਹਾਂ, ਉਹ ਤਾਂ ਪਿੰਡਾਂ 'ਚ ਰਹਿੰਦੇ ਨੇ।
ਹਾਂ ਹੁਣ ਵਾਹੇ ਦੱਸੋਗੀ, ਵਾਹੇ ਇਹ ਪੰਜਾਬੀ ਤੁਹਾਨੂੰ ਕਿੰਨੀ ਕੁ ਆਉਂਦੀ ਹੈ ਬੋਲਣੀ?
ਪੂਰੀ ਚਟਰ ਚਟਰ।
ਵਾਹੇ ਦੱਸੂਗੀ ਹੁਣ।
ਚਟਰ ਚਟਰ ਆਉਂਦੀ ਆ, ਚਟਰ ਚਟਰ ਆਉਂਦੀ ਆ, ਬਹੁਤ ਸਾਰੀ ਆਉਂਦੀ ਆ।
ਕੀ ਕੀ ਕਹਿੰਦੇ ਹੁੰਦੇ ਹੋ ਪੰਜਾਬੀ 'ਚ ਫਿਰ ਤੁਸੀਂ?
ਹੁਣ ਜਿਹੜਾ ਵੀ ਸਾਨੂੰ ਕੁਛ ਮਿਲ ਜੇ ਹਨਾ, ਬਸ ਕਹਿ ਦਿੰਦੇ ਆ।
ਜੋ ਕੁਛ ਮਿਲ ਜੇ ਉਹੀ ਕਹਿੰਦੇ ਆ, ਜੋ ਨਾ ਮਿਲੇ ਉਹੀ ਨਾ ਕਹਿੰਦੇ ਆ।
ਕਲਚਰ ਨੂੰ ਪੰਜਾਬੀ 'ਚ ਕੀ ਕਹਿੰਦੇ ਨੇ?
ਕੀ ਕੀ ਕਿਹਾ ਦੁਬਾਰੇ?
ਕਲਚਰ ਨੂੰ ਪੰਜਾਬੀ 'ਚ ਕੀ ਕਹਿੰਦੇ ਆ?
ਸਬ ਐ ਕੁਛ ਪੈਂਦਾ ਸਬ।
ਸੱਭਿਆ
ਸਰਦਾਰ।
ਹੈ?
ਸੱਭਿਆਚਾਰ।
ਹਾਂਜੀ, ਕੀ ਕਹਿੰਦੇ ਆ?
ਸੱਭਿਆਚਾਰ।
ਹਾਂ।
ਸੱਭਿਆਚਾਰ।
ਵੈਰੀ ਗੁੱਡ ਸੱਭਿਆਚਾਰ ਕੀ ਹੁੰਦਾ ਇਹ ਦੱਸੋ ਫਿਰ ਮੈਨੂੰ।
ਅਮ, ਸਾਡਾ ਕਲਚਰ।
ਆਪਣਾ ਕਲਚਰ ਕੀ ਆ?
Punjab.
ਨਹੀਂ, Punjab ਤਾਂ ਦੇਸ਼ ਹੈ।
ਸ- ਸੱਭਿਆਚਾਰ।
ਉਹ ਕੀ ਆ ਆਪਣਾ? ਆਪਾਂ ਵੀ ਆਪਣੇ ਸੱਭਿਆਚਾਰ ਚ ਕੀ ਕੀ ਆਉਂਦਾ? ਆਪਣੇ ਰੋਹ ਰੀਤਾਂ ਕੀ ਨੇ?
ਸਰਦਾਰ ਹੈ, ਸਰਦਾਰ ਹੈ,
ਸਰਦਾਰੀ ਆਉਂਦੀ ਆ, ਹਾਂਜੀ, ਬੋਲੀ ਆਉਂਦੀ ਆ।
ਬੋਲੀ।
ਮਿਲਣਾ ਵਰਤਣਾ ਆਉਂਦਾ।
ਹਾਂਜੀ।
ਚਲੋ ਫਿਰ ਬਾਏ ਕਰ ਦੋ ਸਾਰਿਆਂ ਨੂੰ ਹੁਣ ਤੁਸੀਂ ਬਹੁਤ
ਬਾਏ ਬਾਏ
ਬਾਏ ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਤਾਂ ਕਰ ਦੋ।
ਚਚਕਾ
ਸਤਿ ਸ਼੍ਰੀ ਅਕਾਲ।
ਲਵ you ਕਰ ਦੋ ਸਾਰਿਆਂ ਨੂੰ।
ਲਵ you back.
ਪੰਜਾਬੀ ਚ ਲਵ you ਕਿਵੇਂ ਕਹਾਂਗੇ? ਲਵ you love you ਕੀ ਹੁੰਦਾ ਪੰਜਾਬੀ ਚ?
ਪਿਆਰ।
ਪਿਆਰ
ਉਹ ਉਹਦਾ ਲਵ you ਹੋ ਗਿਆ। ਲੱਭ ਜੂ।
Love
ਲੱਭ ਜੂ ਜਿਵੇਂ ਇਹ ਚੀਜ਼ ਸਾ- ਮੈਨੂੰ ਲੱਭ ਜੂ।
ਹੂੰ ਹਾਂ, ਵੈਰੀ ਗੁੱਡ। ਇੰਗਲਿਸ਼ ਚ ਲਵ you ਕੀ ਹੁੰਦਾ? ਇੰਗਲਿਸ਼ ਵਾਲਾ love you
I can find it.
Found Found
I I
ਹਾਂ ਠੀਕ ਹੈ।
found.
found it ਹੁੰਦਾ I can.